ਲਓ ਜੀ, ਹੁਣ ਵੇਖੋ ਆਵੇ ਆਪਣੀ ਸਿਰ ਤੇ ਲਾਉਣ ਵਾਲਾ ਕਲਰ ਆ ਜਿਹੜਾ, ਮਹਿੰਦੀ ਆ ਤਿਆਰ ਹੋ ਗਈ। ਠੀਕ ਆ, ਤੇ ਸਾਰਾ ਕੁਝ ਆਪਾਂ ਮਿਕਸ ਕਰ ਲਿਆ ਸੀ। ਠੀਕ ਆ, ਹੁਣ ਆਪਾਂ ਇਹਨੂੰ ਸਿਰ ਤੇ ਕਿਵੇਂ ਲਾਉਣਾ ਆਪਾਂ ਤੁਹਾਨੂੰ ਉਹ ਦੱਸ। ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਅੱਜ ਵਾਲੀ ਵੀਡੀਓ ਜਿਹੜੀ ਆਪਣੀ ਹੈਗੀ ਆ ਭੈਣਾਂ ਲਈ, ਤੇ ਆਪਾਂ ਨਾ ਅੱਜ ਨਾ ਉਹ ਕਰਨ ਲੱਗੇ ਸੀ, ਮਤਲਬ ਵਾਲਾਂ ਤੇ ਜਿਹੜੀ ਮੈਂ ਮਹਿੰਦੀ ਲਗਾਉਣੀ ਹੁੰਦੀ ਆ, ਵੀ ਮੇਰੇ ਵਾਲ ਚਿੱਟੇ ਹੋਏ ਪਏ ਹੁਣ ਥੋੜ੍ਹੇ ਥੋੜ੍ਹੇ, ਤੇ ਜਿਹੜੀ ਮੈਂ ਮਹਿੰਦੀ ਲਗਾਉਣੀ ਆ ਵਾਲਾਂ ਤੇ ਉਹ ਕਿਵੇਂ ਲਗਾਉਣੀ ਆ ਮੈਂ ਤੁਹਾਨੂੰ ਦੱਸਦੀ ਆ ਅੱਜ ਸਾਰਾ। ਤੇ ਕਿਹੜਾ ਆਪਾਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਮਹਿੰਦੀ ਦੇ ਵਿੱਚ ਯੂਜ਼ ਕਰਦੇ ਆ, ਤੇ ਉਹ ਇੱਕ ਨਾ ਮਤਲਬ ਮੇਰੇ ਵਾਲ ਆ ਜਿਹੜੇ ਪੂਰੇ ਮਤਲਬ ਗੋਲਡਨ ਨਹੀਂ ਹੁੰਦੇਗੇ, ਬਰਾਊਨ ਨਹੀਂ ਹੁੰਦੇਗੇ, ਬਲੈਕ ਟੱਚ ਦੇ ਜਾਂਦੇ ਆ ਉਹ ਥੋੜ੍ਹੇ ਜਿਹੇ ਵੀ ਪੂਰੇ ਨਹੀਂ ਤਾਂ ਕੱਲੀ ਆਪਾਂ ਜਦੋਂ ਮਹਿੰਦੀ ਲਾਉਣੀ ਆ, ਮੈਂ ਨਾ ਹੱਥਾਂ ਵਾਲੀ ਮਹਿੰਦੀ ਜਿਹੜੀ ਮਿਲ ਨਾਲ ਲਾਉਣੀ ਤਾਂ ਉਹੀ ਆ, ਪਰ ਮਤਲਬ ਉਹ ਪੂਰੀ ਬਰਾਊਨ ਨਹੀਂ ਹੁੰਦੀ ਹੈਗੀ, ਪੂਰੀ ਗੋਲਡਨ ਗੋਲਡਨ ਨਹੀਂ ਹੁੰਦੇ ਵਾਲ, ਉਹਦੇ ਨਾਲ ਬਲੈਕ ਜਿਹੇ ਹੋ ਜਾਂਦੇ ਆ। ਉਹਦੇ 'ਚ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੇ ਆ ਮੈਂ ਤੁਹਾਨੂੰ ਉਹ ਦੱਸੂੰਗੀ। ਤੁਸੀਂ ਵੀ ਇਸ ਤਰੀਕੇ ਨਾਲ ਜੇ ਆਪਦੇ ਵਾਲਾਂ 'ਤੇ ਜਿਹੜਾ ਕਿ ਇਹ ਵਾਲਾ ਕਲਰ ਆ ਜਾਂ ਇਹ ਵਾਲੀ ਮਹਿੰਦੀ ਆ, ਕੁਛ ਵੀ ਮੰਨ ਲਓ, ਚਾਹੇ ਇਹ ਹੋਮ ਰੈਮਡੀ ਜਿਹੜੀ ਤੁਸੀਂ ਅਪਣਾਓਗੇ ਤਾਂ ਤੁਹਾਡੇ ਵਾਲ ਜਿਹੜੇ ਨਾਲ ਤਾਂ ਝੜਨੋਂ ਹਟ ਜਾਂਦੇ ਆ, ਨਾਲੇ ਟੁੱਟਣੋਂ ਹਟ ਜਾਂਦੇ ਆ। ਠੀਕ ਹੈ, ਇਹ ਇੱਕ natural ਕਲਰ ਬਣ ਜਾਂਦਾ, ਆਪਾਂ ਨੂੰ ਕੋਈ ਕੈਮੀਕਲ ਵਾਲੀ ਡਾਈ ਦੀ ਨਹੀਂ ਜ਼ਰੂਰਤ ਪੈਂਦੀ ਗੀ। ਮੈਂ ਲਾਉਣੀ ਵੀ ਕਾਫੀ ਟਾਈਮ ਬਾਅਦ ਆਏ ਨਹੀਂ ਹੈਗਾ ਵੀ ਮੈਂ ਦਸਾਂ ਦਿਨਾਂ ਤੋਂ ਹਫ਼ਤੇ ਤੋਂ ਮੈਂ ਲਾਉਣੀ ਆ, ਘੱਟੋ ਘੱਟ ਦੋ ਢਾਈ ਮਹੀਨੇ ਕੱਢ ਜਾਂਦੀ ਹੈ ਤੇ ਫਿਰ ਮੈਂ ਲਾਉਣੀ ਆ ਜਦੋਂ ਚੰਗੀ ਤਰ੍ਹਾਂ ਉਤਰ ਜਾਂਦੀ ਆ, ਐ ਨਹੀਂ ਹੈਗੀ ਛੇਤੀ ਛੇਤੀ ਉਤਰਦੇ ਇਹ। ਤੇ ਆਹ ਦੇਖੋ ਹੁਣ ਆਪਾਂ ਆਹ ਵਾਲਾ ਤਿਆਰ ਕਰ ਲਿਆ ਇਹਨੂੰ ਇਹ ਲੋਹੇ ਦੇ ਬਾਉਲ 'ਚ, ਤੇ ਮੈਂ ਤੁਹਾਨੂੰ ਉਹ ਵੀਡੀਓ ਅੱਗੇ ਸ਼ੇਅਰ ਕਰ ਦੂੰਗੀ ਵੀ ਇਹਦੇ 'ਚ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ, ਠੀਕ ਆ, ਤੇ ਕਿਵੇਂ ਆਪਾਂ ਜਿਹੜਾ ਕਿ ਇਹ ਜਿਹੜੀ ਮਹਿੰਦੀ ਹੈ ਜਿਹੜੀ ਤਿਆਰ ਕਰੀ ਆ। ਆਹ ਦੇਖੋ ਲਓ ਜੀ, ਆਪਾਂ ਆਹ ਵਾਲੀ ਮਹਿੰਦੀ ਜਿਹੜੀ ਆਪਣੇ ਵਾਲਾਂ ਤੇ ਲਗਾਉਣੀ ਹੈ। ਸਭ ਤੋਂ ਪਹਿਲਾਂ ਤਾਂ ਇਹ ਮਹਿੰਦੀ ਹੈ ਜਦੋਂ ਆਪਾਂ ਗਲਵਸ ਚੜਾ ਕੇ ਲਾਉਣੇ ਹੁੰਦੇ ਆ, ਕਿਉਂਕਿ ਇਹਦੇ ਨਾਲ ਹੱਥ ਇੰਨੇ ਖਰਾਬ ਹੋ ਜਾਂਦੇ ਆ, ਫਿਰ ਇੱਕ ਦੋ ਦਿਨ ਸਾਫ਼ ਨਹੀਂ ਹੁੰਦੇ, ਮਤਲਬ ਇੱਕ ਦੋ ਦਿਨ ਛੱਡ ਕੇ ਹਫ਼ਤਾ ਹੀ ਨਹੀਂ ਸਾਫ਼ ਹੁੰਦੇ ਹੈਗੇ। ਇਸ ਕਰਕੇ ਮੈਂ ਜਦੋਂ ਵੀ ਮਹਿੰਦੀ ਲਾਉਣੀ ਹੁੰਦੀ ਹੈ ਮੈਂ ਗਲਵਸ ਚੜਾ ਕੇ ਲਾਉਣੀ ਆ, ਠੀਕ ਆ। ਤੇ ਤੁਸੀਂ ਵੀ ਇਹ ਗਲਵਸ ਚੜਾ ਕੇ ਫੇਰ ਮਤਲਬ ਗਲਵਸ ਕਵਰ ਕਰਕੇ ਆਪਦੇ ਹੱਥਾਂ ਨੂੰ ਫੇਰ, ਜਾਂ ਕੋਈ ਮਤਲਬ ਆਪਣੇ ਕੋਲ ਤਾਂ ਇਹ ਹੈਗੇ ਆਪਾਂ ਤਾਂ ਇਹ ਯੂਜ਼ ਕਰ ਲੈਂਦੇ ਆ, ਤੁਸੀਂ ਕੋਈ ਵੀ ਮਤਲਬ ਲਿਫਾਫਾ ਵਗੈਰਾ ਚੜਾ ਕੇ ਵੀ ਲਾ ਸਕਦੇ ਹੋ, ਜਾਂ ਬਰੱਸ਼ ਵਗੈਰਾ ਨਾਲ, ਜੇ ਕੋਈ ਬਰੱਸ਼ ਵਗੈਰਾ ਨਾਲ ਲਾਉਂਦੇ ਆ, ਪਰ ਫਿਰ ਵੀ ਨਾ ਹੱਥਾਂ ਤੇ ਲੱਗ ਜਾਂਦੀ ਹੈ ਬਰੱਸ਼ ਨਾਲ ਵੀ ਲਾਉਂਦੇ ਆ ਤੋਂ, ਇਸ ਕਰਕੇ ਤਾਂ ਜੇ ਗਲਵਸ ਚੜੇ ਹੁੰਦੇ ਆ ਤਾਂ ਵਧੀਆ ਰਹਿੰਦੇ ਆ, ਫਿਰ ਇਹ ਚੜ੍ਹਦੇ ਵੀ ਮਸਾਂ ਹੀ ਆ।
ਲਓ ਜੀ, ਆਪਾਂ ਚੜਾ ਲਿਆ, ਥੋੜਾ ਜਿਹਾ ਫਟਿਆ ਹੋਇਆ, ਦੇਖੋ ਫਟ ਗਿਆ ਜੀ, ਠੀਕ ਆ। ਥੋੜਾ ਜਿਹਾ ਪਹਿਲਾਂ ਹੀ ਫਟਿਆ ਸੀ, ਹੁਣ ਹੋਰ ਫਟ ਗਿਆ। ਐਵੇਂ ਕਰਕੇ ਨਾ ਆਪਾਂ ਤੇ ਆਪਾਂ ਤਾਂ ਆਪਦੇ ਹੱਥ ਨਾਲ ਹੀ ਲਗਾਉਣੇ ਹੁੰਦੇ ਆ, ਠੀਕ ਆ। ਇਹਨੂੰ ਇਹਦੇ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਈਆਂ ਉਹ ਮੈਂ ਤੁਹਾਨੂੰ ਮਤਲਬ ਦੱਸ ਦੂੰਗੀ ਤੇ ਵੀਡੀਓ ਆਪਾਂ ਅੱਗੇ ਜਿਹੜੀ ਆ ਸ਼ੇਅਰ ਕਰ ਦਿਆਂਗੇ ਸਾਰੀ, ਉਹ ਕੀ ਕੀ ਕੁਛ ਪਾਇਆ ਆਪਾਂ। ਇੱਕ ਤਾਂ ਮਿਲਣ ਮਹਿੰਦੀ ਪਾਈ ਆ, ਮੈਂ ਵੈਸੇ ਬੋਲ ਕੇ ਵੀ ਦੱਸ ਦਿੰਦੀ ਤੁਹਾਨੂੰ। ਇੱਕ ਆਪਾਂ ਮਿਲਣ ਮਹਿੰਦੀ ਪਾਈ ਆ ਸਭ ਤੋਂ ਪਹਿਲਾਂ, ਇਹ ਰਾਤ ਦੀ ਭਿਉਂਤੀ ਹੋਈ ਆ ਹੁਣ, ਠੀਕ ਆ। ਪੂਰੀ ਰਾਤ ਪਈ ਰਹੀ, ਹੁਣ ਵੀ ਬਾਰਾਂ ਵੱਜ ਗਏ ਆ ਇਹ, ਅਗਲੇ ਦਿਨ ਦੇ ਵੀ ਇੰਨਾ ਟਾਈਮ ਹੋ ਗਿਆ ਇਹਨੂੰ ਭਿੱਜੀ ਨੂੰ। ਤੇ ਇੱਕ ਤਾਂ ਆਪਾਂ ਮਿਲਣ ਮਹਿੰਦੀ ਪਾਈ ਸੀ, ਦੂਸਰੇ ਤੇ ਆਪਾਂ ਆਮਲਾ ਪਾਊਡਰ ਪਾਇਆ ਇਹਦੇ 'ਚ, ਤੇ ਇੱਕ ਆਪਾਂ ਕਲੌਂਜੀ ਪਾਊਡਰ ਪਾਇਆ, ਮੇਥੀ ਦਾਣਾ ਪਾਊਡਰ ਪਾਇਆ, ਐਲੋਵੀਰਾ ਜੈਲ, ਦਹੀਂ, ਮਸਟਰਡ ਆਇਲ, ਇੰਨਾ ਕੁਛ ਪਾਇਆ ਦੇਖ ਲਓ ਤੁਸੀਂ, ਠੀਕ ਆ। ਤੇ ਵਾਲਾਂ ਲਈ ਬਹੁਤ ਜ਼ਿਆਦਾ ਵਧੀਆ, ਵਾਲ ਵਾਲ ਆ ਜਿਹੜੇ ਤੁਹਾਡੇ ਸ਼ਾਈਨ ਵੀ ਕਰਨਗੇ ਤੇ ਮਤਲਬ ਕਿ ਉਹ ਵੀ ਹੋਊਗਾ, ਗਰੋਥ ਵੀ ਹੋ ਜਾਂਦੀ ਆ ਵਾਲਾਂ ਦੀ, ਤੇ ਕਲਰ ਵੀ ਇੰਨਾ ਸੋਹਣਾ ਚੜ੍ਹਦਾ ਨਾ, ਬਹੁਤ ਸੋਹਣਾ। ਤੇ ਕੋਈ ਇਹਦਾ ਸਭ ਤੋਂ ਵੱਡੀ ਚੀਜ਼ ਇਹ ਆ ਵੀ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਜਿਵੇਂ ਆਪਾਂ ਨੂੰ ਕੈਮੀਕਲ ਵਾਲੀ ਡਾਈ ਦਾ ਹੁੰਦਾ ਨਾ ਵੀ ਟੈਨਸ਼ਨ ਹੁੰਦੀ ਆ ਕਿਤੇ ਰਿਐਕਸ਼ਨ ਨਾ ਕਰ ਜੇ, ਨਾ ਕੋਈ ਨਿਗਾਹ ਤੇ ਅਸਰ ਕਰਦੀ ਆ, ਕੋਈ ਸਕਿਨ ਤੇ ਰਿਐਕਸ਼ਨ ਕਰ ਜਾਂਦੀ ਕਈ ਵਾਰੀ, ਇਸ ਚੀਜ਼ ਦਾ ਨਾ ਇਹ ਤਾਂ ਕੋਈ ਇਹ ਦਿੱਕਤ ਨਹੀਂ ਹੈਗੀ ਵੀ ਇਹ ਆਪਣੇ ਮਤਲਬ ਕੋਈ ਸਾਈਡ ਇਫੈਕਟ ਹੋਊਗਾ ਇਸ ਚੀਜ਼ ਦਾ, ਕੋਈ ਨਿਗਾਹ ਤੇ ਨਹੀਂ, ਕੋਈ ਆਪਣੀ ਸਕਿਨ ਤੇ ਨਹੀਂ ਹੈਗਾ, ਠੀਕ ਆ। ਤੇ ਸਾਰੀਆਂ ਚੀਜ਼ਾਂ ਹੀ ਵਾਲਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਇਹ। ਆਪਾਂ ਨਾਰਮਲ ਵੀ ਇਹ ਵਾਲੇ ਪੇਸਟ ਆ ਜੇ ਵਾਲਾਂ 'ਚ ਯੂਜ਼ ਕਰਦੇ ਆ ਨਾ, ਵਾਲਾਂ ਨੂੰ ਕੰਡੀਸ਼ਨ ਕਰਦੀ ਆ, ਵਾਲਾਂ ਦੀ ਗਰੋਥ ਵਧੀਆ ਕਰਦੀ ਆ, ਵਾਲਾਂ ਦੀ ਸ਼ਾਈਨ ਜਿਹੜੀ ਕਿ ਵਾਪਸ ਲੈ ਕੇ ਆਉਂਦੇ ਆ। ਕਈ ਵਾਰੀ ਆਪਾਂ ਡਾਈਆਂ ਵਗੈਰਾ ਨਾਲ ਜਿਹੜੇ ਵਾਲ ਆ ਜਿਹੜੇ ਰਫ ਹੋਏ ਪਏ ਹੁੰਦੇ ਆ, ਉਹ ਚੀਜ਼ ਨੂੰ ਇਹ ਨਾ ਕਵਰ ਕਰ ਦਿੰਦੀ ਆ, ਠੀਕ ਆ। ਦੇਖੋ ਕਾਲੀ ਕਾਲੇ ਹੋ ਜਾਂਦੇ ਆ, ਰੈੱਡ ਨਹੀਂ ਹੁੰਦੀ ਇਹਦੇ ਨਾਲ, ਬਰਾਊਨ ਨਹੀਂ ਹੁੰਦੇ ਤੇ ਵਾਲ ਵੀ ਆਪਣੇ ਬਲੈਕਿਸ਼ ਦੇ ਵਿੱਚ ਆ ਜਾਂਦੇ ਆ, ਠੀਕ ਆ। ਪਹਿਲਾਂ ਮੈਂ ਇੱਕ ਵਾਰੀ ਕਲਰ ਲਗਵਾ ਲਿਆ ਸੀ, ਉਹ ਕਲਰ ਨੇ ਮੇਰੇ ਸਾਰੇ ਵਾਲ ਚਿੱਟੇ ਕਰਤੇ। ਹੁਣ ਮੈਂ ਨਾਲ ਤਾਂ ਉਹ ਤੇਲ ਯੂਜ਼ ਕਰ ਰਹੀ ਹਾਂ ਜਿਹੜਾ ਮੈਂ ਤੇਲ ਬਣਾਇਆ ਆ ਘਰੇ, ਤੇ ਨਾਲੇ ਫਿਰ ਮੈਂ ਹੁਣ ਕਿਉਂਕਿ ਇੱਕਦਮ ਤਾਂ ਹੁਣ ਉਹ ਤੇਲ ਨਾਲ ਵੀ ਨਹੀਂ ਆਪਣੇ ਵਾਲ ਕਾਲੇ ਹੋਣ ਲੱਗੇ, ਕਿਉਂਕਿ ਸਾਰੇ ਵਾਲ ਚਿੱਟੇ ਆ ਜਦੋਂ, ਤਾਂ ਫਿਰ ਇਸ ਕਰਕੇ ਮੈਨੂੰ ਇਹ ਚੀਜ਼ ਯੂਜ਼ ਕਰਨੀ ਪੈਂਦੀ ਆ। ਜਿਵੇਂ ਜਿਵੇਂ ਆਪਾਂ ਹੌਲੀ ਹੌਲੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਹੋਈ ਵੀ ਜਾਂਦੇ ਆ, ਤਾਂ ਫਿਰ ਉਹ ਆਪਾਂ ਇਹ ਚੀਜ਼ ਵੀ ਹੌਲੀ ਹੌਲੀ ਛੱਡ ਦਾਂਗੇ। ਬਾਕੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਇਹ ਚੀਜ਼ ਵਧੀਆ ਹੈਗੀ। ਇਹੀ ਸਾਰੀਆਂ ਚੀਜ਼ਾਂ ਆਪਾਂ ਤੇਲ 'ਚ ਵੀ ਪਾਈਆਂ ਹੋਈਆਂ, ਠੀਕ ਆ। ਕੱਲੀ ਮਹਿੰਦੀ ਨਹੀਂ ਪਾਈ ਆਪਾਂ, ਬਾਕੀ ਆਮਲਾ ਪਾਊਡਰ ਤੇ ਉਹ ਕਲੌਂਜੀ, ਮੇਥੀ ਦਾਣਾ, ਐਲੋਵੀਰਾ ਜੈਲ, ਸਾਰਾ ਕੁਛ ਆਪਾਂ ਉਹਦੇ 'ਚ ਪਾਇਆ ਹੋਇਆ ਇਹ।
ਸਾਰੇ ਵਾਲਾਂ ਤੇ ਲਗਾ ਲੈਣਾ ਤੁਸੀਂ, ਪੂਰੇ ਵਾਲਾਂ ਤੇ ਲਗਾ ਲੈਣਾ। ਹੁਣ ਮੈਂ ਲਗਾ ਲਾਂ ਚੰਗਾ, ਇਹ ਡਿੱਗੀ ਜਾਂਦਾ ਵੀ ਮੈਨੂੰ ਵੀਡੀਓ ਬਣਾਉਂਦੀ ਤੋਂ ਸੈੱਟ ਨਹੀਂ ਲੱਗਦਾ, ਇਸ ਕਰਕੇ ਮੈਂ ਲਾ ਲਾਂ, ਫਿਰ ਤੁਹਾਨੂੰ ਦਿਖਾਉਣੀ ਆ ਵਾਲਾਂ ਤੇ। ਹਾਂਜੀ, ਲਓ ਜੀ, ਆਪਾਂ ਦੇਖੋ ਲਗਾ ਲਿਆ ਹੁਣ ਕਲਰ, ਠੀਕ ਆ। ਹੁਣ ਆਪਾਂ ਉੱਪਰੋਂ ਕੱਪੜਾ ਬੰਨ੍ਹ ਲਾਂਗੇ ਤੇ ਘੱਟ ਤੋਂ ਘੱਟ ਦੋ ਤਿੰਨ ਘੰਟੇ ਬਾਅਦ ਆਪਾਂ ਜਿਹੜਾ ਕਿ ਸਿਰ ਧੋ ਲਾਂਗੇ। ਆ ਦੇਖੋ, ਇਸ ਹੱਥ ਤੇ ਤਾਂ ਮੈਂ ਗਲਵ ਚੜਾ ਲਿਆ ਸੀ, ਆ ਤਾਂ ਸਾਫ਼ ਸਾਫ਼ ਹੈ, ਇਹਦੇ ਤੇ ਚੜਾਇਆ ਨਹੀਂ ਸੀ ਜਿਹੜਾ ਇਹਨੇ ਨਾਲ ਪੂੰਝਿਆ, ਦੇਖੋ ਬਲੈਕ ਹੋ ਗਈਆਂ ਉਂਗਲਾਂ, ਠੀਕ ਆ। ਤੇ ਐਵੇਂ ਆਪਣੇ ਵਾਲ ਆ ਜਿਹੜੇ ਉਹ ਵੀ ਬਲੈਕ ਹੋ ਜਾਂਦੇ ਆ, ਬਲੈਕ ਮਤਲਬ ਹੋ ਜਾਣਗੇ ਜਿਹੜੇ ਵਾਈਟ ਆ, ਤੇ ਕੋਈ ਸਾਈਡ ਇਫੈਕਟ ਨਹੀਂ। ਇਸ ਕਰਕੇ ਇਹੀ natural ਕਲਰ ਆ ਜਿਹੜਾ ਤੁਸੀਂ ਮਤਲਬ ਯੂਜ਼ ਕਰਿਆ ਕਰੋ, ਕੋਈ ਕੈਮੀਕਲ ਵਾਲੇ ਕਲਰ ਆ ਜਿਹੜੇ ਬੰਦ ਕਰ ਦਿਓ। ਤੇ ਇੰਨੇ ਵਧੀਆ ਮਤਲਬ ਇਸ ਚੀਜ਼ ਦੀ ਨਾ ਹੈਗੀ ਆ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈਗੀ ਆ। ਤੇ ਆਪਾਂ ਸਾਰੀ ਵੀਡੀਓ ਜਿਹੜੀ ਅੱਗੇ ਸ਼ੇਅਰ ਕਰ ਦਿਆਂਗੇ ਤੁਹਾਡੇ ਨਾਲ, ਆਪਾਂ ਇਹ ਕਿਵੇਂ ਕਿਵੇਂ ਬਣਾਇਆ ਸੀ, ਇਹ ਵਾਲਾ ਕਲਰ ਕਿਵੇਂ ਆਪਾਂ ਹੀ ਬਣਾਉਣੇ ਹੁੰਦੇ ਆ। ਤੇ ਮੈਂ ਲਗਾਉਣੀ ਤਾਂ ਮੈਂ ਬਹੁਤ ਟਾਈਮ ਤੋਂ ਆ, ਪਰ ਅੱਜ ਮੈਨੂੰ ਐਂ ਲੱਗਿਆ, ਮੈਨੂੰ ਪਹਿਲਾਂ ਧਿਆਨ ਜਿਹਾ ਨਹੀਂ ਹੁੰਦਾ ਸੀ, ਮੈਂ ਕਾਹਲ ਚ ਲਾ ਲੈਂਦੀ, ਤੇ ਅੱਜ ਮੈਂ ਆਰਾਮ ਨਾਲ ਬੈਠੀ ਲਾਈ ਜਾਂਦੀ ਸੀ ਤੇ ਮੈਨੂੰ ਯਾਦ ਆ ਗਿਆ। ਮੈਂ ਕਿਹਾ ਚਲੋ ਆਪਾਂ ਆਪਣੀ ਭੈਣਾਂ ਨਾਲ ਵੀ ਸ਼ੇਅਰ ਕਰ ਦਿੰਦੇ ਆ, ਕਿਉਂਕਿ ਅੱਜ ਕੱਲ੍ਹ ਆ ਜਿਹੜੀ ਵਾਈਟ ਹੇਅਰ ਦੀ ਪ੍ਰੋਬਲਮ ਤਾਂ ਸਾਰੀਆਂ ਭੈਣਾਂ ਨੂੰ ਹੈਗੀ ਹੀ ਹੈਗੀ ਆ, ਤੇ ਸਾਰੀਆਂ ਹੀ ਕੋਈ ਕੈਮੀਕਲ ਵਾਲੀ, ਕੋਈ ਡਾਈ, ਕੋਈ ਕਲਰ, ਕੋਈ ਨਾ ਕੁਛ ਨਾ ਕੁਛ ਯੂਜ਼ ਕਰਦੇ ਹੀ ਰਹਿੰਦੇ ਆ, ਤੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੈਗੇ ਆ। ਤੇ ਇਸ ਕਰਕੇ ਆਪਾਂ ਜਿਹੜਾ ਇਹ natural ਕਲਰ ਆ ਜਿਹੜਾ ਬਣਾਉਣੇ ਹੁੰਦੇ ਆ ਤੇ ਆਪਾਂ ਇਹੀ ਯੂਜ਼ ਕਰਦੇ ਆ, ਤੇ ਤੁਸੀਂ ਵੀ ਇਹ ਕਰ ਸਕਦੇ ਹੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਅੱਗੇ ਜਿਹੜੀ ਵੀਡੀਓ ਤੁਹਾਨੂੰ ਸਾਰੀ ਦਿਖਾ ਦਿੰਨੇ ਵੀ ਇਹ ਕਲਰ ਆਪਾਂ ਕਿਵੇਂ ਬਣਾਇਆ ਹੋਇਆ, ਠੀਕ ਆ। ਤੇ ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਅਗਲੀ ਨੈਕਸਟ ਵੀਡੀਓ ਦੇ ਵਿੱਚ। ਤੇ ਆਪਾਂ ਨਾ ਸਿਰ ਧੋ ਕੇ ਵੀ ਪਿੱਕ ਲਾ ਦਾਂਗੇ ਵੀ ਆਪਣੇ ਵਾਲਾਂ ਨੂੰ ਜਿਹੜਾ ਕਲਰ ਆ ਕਿਵੇਂ ਚੜਿਆ, ਠੀਕ ਆ। ਤੇ ਤੁਸੀਂ ਵੇਖ ਹੀ ਲਿਆ ਸੀ ਵੀ ਆਪਣੇ ਚਿੱਟੇ ਵਾਲ ਕਿੰਨੇ ਜ਼ਿਆਦਾ ਹੈਗੇ ਆ, ਤੇ ਇਸ ਕਰਕੇ ਹੁਣ ਆਪਾਂ ਇਹ ਇਵੇਂ ਲਗਾ ਲਿਆ ਸੀ। ਤੇ ਚਲੋ ਜੀ, ਠੀਕ ਆ, ਓਕੇ। ਹਾਂਜੀ, ਲਓ ਜੀ, ਆਪਾਂ ਦੇਖੋ ਲਗਾ ਲਿਆ ਹੁਣ ਕਲਰ, ਠੀਕ ਆ। ਹੁਣ ਆਪਾਂ ਉੱਪਰੋਂ ਕੱਪੜਾ ਬੰਨ੍ਹ ਲਾਂਗੇ ਤੇ ਘੱਟ ਤੋਂ ਘੱਟ ਦੋ ਤਿੰਨ ਘੰਟੇ ਬਾਅਦ ਆਪਾਂ ਜਿਹੜਾ ਕਿ ਸਿਰ ਧੋ ਲਾਂਗੇ। ਆ ਦੇਖੋ, ਇਸ ਹੱਥ ਤੇ ਤਾਂ ਮੈਂ ਗਲਵ ਚੜਾ ਲਿਆ ਸੀ, ਆ ਤਾਂ ਸਾਫ਼ ਸਾਫ਼ ਹੈ, ਇਹਦੇ ਤੇ ਚੜਾਇਆ ਨਹੀਂ ਸੀ ਜਿਹੜਾ ਇਹਨੇ ਨਾਲ ਪੂੰਝਿਆ, ਦੇਖੋ ਬਲੈਕ ਹੋ ਗਈਆਂ ਉਂਗਲਾਂ, ਠੀਕ ਆ। ਤੇ ਐਵੇਂ ਆਪਣੇ ਵਾਲ ਆ ਜਿਹੜੇ ਉਹ ਵੀ ਬਲੈਕ ਹੋ ਜਾਂਦੇ ਆ, ਬਲੈਕ ਮਤਲਬ ਹੋ ਜਾਣਗੇ ਜਿਹੜੇ ਵਾਈਟ ਆ, ਤੇ ਕੋਈ ਸਾਈਡ ਇਫੈਕਟ ਨਹੀਂ। ਇਸ ਕਰਕੇ ਇਹੀ natural ਕਲਰ ਆ ਜਿਹੜਾ ਤੁਸੀਂ ਮਤਲਬ ਯੂਜ਼ ਕਰਿਆ ਕਰੋ, ਕੋਈ ਕੈਮੀਕਲ ਵਾਲੇ ਕਲਰ ਆ ਜਿਹੜੇ ਬੰਦ ਕਰ ਦਿਓ। ਤੇ ਇੰਨੇ ਵਧੀਆ ਮਤਲਬ ਇਸ ਚੀਜ਼ ਦੀ ਨਾ ਹੈਗੀ ਆ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈਗੀ ਆ। ਤੇ ਆਪਾਂ ਸਾਰੀ ਵੀਡੀਓ ਜਿਹੜੀ ਅੱਗੇ ਸ਼ੇਅਰ ਕਰ ਦਿਆਂਗੇ ਤੁਹਾਡੇ ਨਾਲ, ਆਪਾਂ ਇਹ ਕਿਵੇਂ ਕਿਵੇਂ ਬਣਾਇਆ ਸੀ, ਇਹ ਵਾਲਾ ਕਲਰ ਕਿਵੇਂ ਆਪਾਂ ਹੀ ਬਣਾਉਣੇ ਹੁੰਦੇ ਆ। ਤੇ ਮੈਂ ਲਗਾਉਣੀ ਤਾਂ ਮੈਂ ਬਹੁਤ ਟਾਈਮ ਤੋਂ ਆ, ਪਰ ਅੱਜ ਮੈਨੂੰ ਐਂ ਲੱਗਿਆ, ਮੈਨੂੰ ਪਹਿਲਾਂ ਧਿਆਨ ਜਿਹਾ ਨਹੀਂ ਹੁੰਦਾ ਸੀ, ਮੈਂ ਕਾਹਲ ਚ ਲਾ ਲੈਂਦੀ, ਤੇ ਅੱਜ ਮੈਂ ਆਰਾਮ ਨਾਲ ਬੈਠੀ ਲਾਈ ਜਾਂਦੀ ਸੀ ਤੇ ਮੈਨੂੰ ਯਾਦ ਆ ਗਿਆ। ਮੈਂ ਕਿਹਾ ਚਲੋ ਆਪਾਂ ਆਪਣੀ ਭੈਣਾਂ ਨਾਲ ਵੀ ਸ਼ੇਅਰ ਕਰ ਦਿੰਦੇ ਆ, ਕਿਉਂਕਿ ਅੱਜ ਕੱਲ੍ਹ ਆ ਜਿਹੜੀ ਵਾਈਟ ਹੇਅਰ ਦੀ ਪ੍ਰੋਬਲਮ ਤਾਂ ਸਾਰੀਆਂ ਭੈਣਾਂ ਨੂੰ ਹੈਗੀ ਹੀ ਹੈਗੀ ਆ, ਤੇ ਸਾਰੀਆਂ ਹੀ ਕੋਈ ਕੈਮੀਕਲ ਵਾਲੀ, ਕੋਈ ਡਾਈ, ਕੋਈ ਕਲਰ, ਕੋਈ ਨਾ ਕੁਛ ਨਾ ਕੁਛ ਯੂਜ਼ ਕਰਦੇ ਹੀ ਰਹਿੰਦੇ ਆ, ਤੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੈਗੇ ਆ। ਤੇ ਇਸ ਕਰਕੇ ਆਪਾਂ ਜਿਹੜਾ ਇਹ natural ਕਲਰ ਆ ਜਿਹੜਾ ਬਣਾਉਣੇ ਹੁੰਦੇ ਆ, ਤੇ ਆਪਾਂ ਇਹੀ ਯੂਜ਼ ਕਰਦੇ ਆ, ਤੇ ਤੁਸੀਂ ਵੀ ਇਹ ਕਰ ਸਕਦੇ ਹੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਅੱਗੇ ਜਿਹੜੀ ਵੀਡੀਓ ਤੁਹਾਨੂੰ ਸਾਰੀ ਦਿਖਾ ਦਿੰਨੇ ਵੀ ਇਹ ਕਲਰ ਆਪਾਂ ਕਿਵੇਂ ਬਣਾਇਆ ਹੋਇਆ, ਠੀਕ ਆ। ਤੇ ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਅਗਲੀ ਨੈਕਸਟ ਵੀਡੀਓ ਦੇ ਵਿੱਚ। ਤੇ ਆਪਾਂ ਨਾ ਸਿਰ ਧੋ ਕੇ ਵੀ ਪਿੱਕ ਲਾ ਦਾਂਗੇ ਵੀ ਆਪਣੇ ਵਾਲਾਂ ਨੂੰ ਜਿਹੜਾ ਕਲਰ ਆ ਕਿਵੇਂ ਚੜਿਆ, ਠੀਕ ਆ। ਤੇ ਤੁਸੀਂ ਵੇਖ ਹੀ ਲਿਆ ਸੀ ਵੀ ਆਪਣੇ ਚਿੱਟੇ ਵਾਲ ਕਿੰਨੇ ਜ਼ਿਆਦਾ ਹੈਗੇ ਆ, ਤੇ ਇਸ ਕਰਕੇ ਹੁਣ ਆਪਾਂ ਇਹ ਇਵੇਂ ਲਗਾ ਲਿਆ ਸੀ। ਤੇ ਚਲੋ ਜੀ, ਠੀਕ ਆ, ਓਕੇ।
ਲਓ ਜੀ, ਆਪਾਂ ਇੱਕ ਲੈ ਲਿਆ ਲੋਹੇ ਦਾ ਬਾਊਲ ਤੇ ਆਪਾਂ ਇੱਕ ਲੈ ਲਿਆ ਮਿਲਨ ਮਹਿੰਦੀ ਦਾ ਪੈਕਟ, ਠੀਕ ਆ। ਮੈਂ ਇੰਨੀ ਕੁ ਭਿਉਣੀ ਹੁੰਦੀ ਇੱਕ ਵਾਰੀ 'ਚ, ਵੱਡੀ ਪੈਕਿੰਗ ਵੀ ਆਉਂਦੀ ਇਸ ਤੋਂ, ਪਰ ਮੈਂ ਇੰਨੇ ਕੁ ਪਤਾ ਨਹੀਂ ਦਸ ਕੁ ਰੁਪਏ ਦਾ ਸ਼ਾਇਦ, ਮੈਨੂੰ ਪਤਾ ਨਹੀਂ ਕਿੰਨੇ ਦਾ। ਅਤੇ ਇਹ ਮੈਂ ਅੱਗੇ ਕਈ ਵਾਰੀ ਤਾਂ ਮੈਂ ਇਕੱਲੀ ਲਾ ਲੈਂਦੀ ਸੀ, ਪਰ ਮੈਨੂੰ ਹੁਣ ਹੋ ਗਿਆ, ਮੈਨੂੰ ਲੱਗਦਾ ਚਾਰ ਤੋਂ ਪੰਜ ਵਾਰੀ ਹੋ ਗਿਆ, ਮੈਂ ਇਹਦੇ 'ਚ ਨਾ ਤਿੰਨ ਤੋਂ ਚਾਰ ਚੀਜ਼ਾਂ ਮਿਕਸ ਕਰਕੇ ਲਾਉਣੀ ਆ, ਕਿਉਂਕਿ ਜਦੋਂ ਮੈਂ ਇਕੱਲੀ ਲਾਉਂਦੀ ਸੀ ਨਾ ਤਾਂ ਇਹ ਬਰਾਊਨ ਬਰਾਊਨ ਵਾਲ ਹੋ ਜਾਂਦੇ ਸੀ ਮੇਰੇ, ਰੈੱਡ ਰੈੱਡ ਜਿਹੇ, ਅਤੇ ਉਹ ਔਡ ਜਿਹੇ ਲੱਗਦੇ ਸੀ, ਕਿਉਂਕਿ ਮੇਰੇ ਬਹੁਤ ਜ਼ਿਆਦਾ ਵਾਲ ਚਿੱਟੇ ਸੀਗੇ ਅਤੇ ਮੈਂ ਕਲਰ ਕਰਵਾ ਲਿਆ ਸੀ ਇੱਕ ਵਾਰੀ, ਉਹਦੇ ਨਾਲ ਸਾਰੇ ਵਾਲ ਚਿੱਟੇ ਹੋ ਗਏ ਮੇਰੇ ਮੈਨੂੰ ਲੱਗਦਾ। ਅਤੇ ਇਹ ਮੈਂ ਹੁਣ ਇਹ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਮੈਂ ਕੋਈ ਵੀ ਡਾਈ ਨਹੀਂ ਉਸ ਤੋਂ ਬਾਅਦ, ਕਲਰ ਤੋਂ ਬਾਅਦ ਕੋਈ ਵੀ ਡਾਈ ਵਗੈਰਾ ਨਹੀਂ ਯੂਜ਼ ਕੀਤੀ, ਇਹ ਇਕੱਲੀ ਮਿਲਨ ਮਹਿੰਦੀ ਲਾਉਂਦੀ ਸੀ। ਅਤੇ ਹੁਣ ਮੈਂ ਇਹਨੂੰ ਤਿੰਨ ਚਾਰ ਚੀਜ਼ਾਂ ਹੋਰ ਮਿਕਸ ਕਰਕੇ ਲਾਉਣ ਲੱਗ ਗਈ। ਇੱਕ ਮਿਲਨ ਮਹਿੰਦੀ ਪਾ ਲਈ ਆ ਅਤੇ ਹੁਣ ਆਪਾਂ ਪਾਵਾਂਗੇ ਆਹ ਵਾਲੀ ਕਲੌਂਜੀ। ਕਲੌਂਜੀ ਅਤੇ ਮੇਥੀ ਦਾਣੇ ਦਾ ਪਾਊਡਰ ਨਾ ਮੈਂ ਪੀਸਿਆ ਹੋਇਆ, ਵੈਸੇ ਮੈਂ ਫੇਸ 'ਤੇ ਵੀ ਉਸ ਰੈਮਡੀ ਨੂੰ ਯੂਜ਼ ਕਰਦੀ ਹਾਂ, ਮੇਥੀ ਦਾਣੇ ਦਾ ਪਾਊਡਰ, ਅਤੇ ਸਿਰ 'ਤੇ ਵਾਲਾਂ 'ਚ ਤੇਲ ਬਣਾਇਆ ਹੋਇਆ ਉਹ ਵੀ ਯੂਜ਼ ਕਰ ਰਹੀ ਹਾਂ ਨਾਲ ਨਾਲ। ਅਤੇ ਇਹਦਾ ਨਾ ਥੋੜ੍ਹਾ ਜਿਹਾ ਪਾਊਡਰ ਆ ਦਰਦਰਾ ਜਿਹਾ ਬਚਿਆ ਪਿਆ ਸੀ ਛਾਣ ਕੇ, ਅਤੇ ਉਹ ਪਾ ਲਿਆ। ਥੋੜ੍ਹਾ ਜਿਹਾ ਪਾਇਆ ਆਪਾਂ ਅਲਸੀ ਪਾਊਡਰ, ਆਹ ਵਾਲਾ ਅਲਸੀ ਪਾਊਡਰ ਆਪਾਂ ਜਿਹੜਾ ਕਿ ਘਰੇ ਪੀਸੀ ਹੋਈ ਅਲਸੀ ਵੀ, ਠੀਕ ਆ। ਅਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ 'ਚ, ਉਹ ਹੈਗਾ ਆਪਣਾ ਆਮਲਾ ਪਾਊਡਰ, ਠੀਕ ਆ। ਡੇਢ ਕੁ ਚਮਚਾ ਆਪਾਂ ਆਮਲਾ ਪਾਊਡਰ ਦਾ ਪਾ ਲਿਆ। ਇਹ ਚੀਜ਼ਾਂ ਮੈਂ ਰਾਤ ਨੂੰ ਹੁਣ ਮਤਲਬ ਕਿ ਜਿਵੇਂ ਮੈਂ ਕੱਲ੍ਹ ਨੂੰ ਲਾਉਣਾ ਅਤੇ ਅੱਜ ਦੀ ਇਹ ਸ਼ਾਮ ਨੂੰ ਮੈਂ ਭਿਉਂ ਰਹੀ ਹਾਂ। ਦੇਖ ਲਓ, ਸ਼ਾਮ ਦੇ ਮੈਨੂੰ ਲੱਗਦਾ ਸੱਤ, ਸਾਢੇ ਛੇ, ਸੱਤ ਵੱਜਣ ਵਾਲੇ ਆ, ਅਤੇ ਪੂਰੀ ਰਾਤ ਇਹ ਜਿਹੜਾ ਕਿ ਭਿੱਜਿਆ ਰਹੂਗਾ ਸਾਰਾ ਸਮਾਨ। ਇਹ ਲੋਹੇ ਦਾ ਆਪਣੇ ਕੋਲ ਇੱਕ ਕੌਲਾ ਜਿਹਾ ਹੈਗਾ, ਲੋਹੇ ਦਾ ਬਾਟਕਾ ਜਿਹਾ ਯਾਨੀ ਕਿ, ਠੀਕ ਆ। ਤੇ ਉਹਦੇ 'ਚ ਆਏ ਆਪਾਂ ਸਾਰਾ ਸਮਾਨ ਆ ਜਿਹੜਾ ਰਾਤ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਭਿਉਂ ਕੇ ਢੱਕ ਕੇ ਰੱਖ ਦਿਆਂਗੇ।
ਤੇ ਲੋਹੇ ਦੇ ਬਾਟਕੇ ਜਿਹੇ 'ਚ ਮੈਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਭਿਉਂ।
ਸਾਰੀ ਰਾਤ ਇਹ ਪਿਆ ਰਹੂਗਾ, ਇਹ ਸੁਬਾਹ ਤੱਕ ਕਾਲਾ ਕਾਲਾ ਹੋ ਜਾਊਗਾ, ਠੀਕ ਆ ਨਾ। ਤੇ ਇਹ ਸਾਰੀਆਂ ਚੀਜ਼ਾਂ ਵਾਲਾਂ ਵਾਸਤੇ ਇੰਨੀਆਂ ਵਧੀਆ ਨਾ, natural ਚੀਜ਼ਾਂ, ਕਿਉਂਕਿ ਆਪਾਂ ਕੋਈ ਵੀ ਚੀਜ਼ ਇਹ 'ਚ ਕੈਮੀਕਲ ਵਾਲੀ ਨਹੀਂ ਪਾਈ। ਜਿਨ੍ਹਾਂ ਨੂੰ ਕੈਮੀਕਲ ਵਾਲੀ ਡਾਈ ਵਗੈਰਾ ਸੂਟ ਨਹੀਂ ਕਰਦੀ, ਉਹ ਇਹ ਚੀਜ਼ ਨੂੰ ਟਰਾਈ ਕਰਨ, ਵਾਲ ਆ ਤੁਹਾਡੇ ਹੌਲੀ ਹੌਲੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਪੰਜ ਤੋਂ ਸੱਤ ਵਾਰੀ ਲਾਉਂਗੇ ਜਦੋਂ ਵਾਲ, ਪਹਿਲੀ ਵਾਰੀ 'ਚ ਮਤਲਬ ਵਾਲਾਂ ਨੂੰ ਇੰਨਾ ਕਲਰ ਨਹੀਂ ਚੜੂਗਾ, ਭੂਸਲੇ ਜਿਹੇ ਹੋ ਜਾਣਗੇ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਤੁਸੀਂ ਪੰਜ ਛੇ ਵਾਰੀ ਲਾਉਂਗੇ ਇਹਨੂੰ, ਹਫ਼ਤੇ 'ਚ ਦੋ ਵਾਰੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਹੈ, ਦੋ ਵਾਰੀ ਯੂਜ਼ ਕਰ ਸਕਦੇ ਹੋ ਇਹਨੂੰ। ਅਤੇ ਕੋਈ ਇਹਦੇ 'ਚ ਆਪਾਂ ਕੈਮੀਕਲ ਨਹੀਂ ਪਾਇਆ ਅਤੇ ਸਾਰੀਆਂ ਚੀਜ਼ਾਂ ਵਾਲਾਂ ਵਾਸਤੇ ਇੰਨੀ ਵਧੀਆ ਨਾ, ਵਾਲਾਂ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਇਹਦੇ ਨਾਲ, ਵਾਲਾਂ 'ਚ ਸ਼ਾਈਨ ਵੀ ਆਉਂਦੀ ਆ। ਅਤੇ ਸਭ ਤੋਂ ਬੈਸਟ ਮਤਲਬ ਇਹਦੀ ਇਹ ਚੀਜ਼ ਆ ਵੀ ਇਹ ਕੋਈ ਹੋਰ ਇਫੈਕਟ ਨਹੀਂ ਕਰਦੀ ਸਕਿੰਨ 'ਤੇ ਵੀ, ਕੋਈ ਵੀ ਚੀਜ਼ ਇਸ ਚੀਜ਼ ਦਾ ਕੋਈ ਬੈਡ ਰਿਐਕਸ਼ਨ ਨਹੀਂ ਹੈਗਾ। ਜਿਵੇਂ ਕੈਮੀਕਲ ਵਾਲੀਆਂ ਡਾਈਆਂ ਵਗੈਰਾ ਆਪਣੀ ਨਿਗ੍ਹਾ 'ਤੇ ਅਸਰ ਪਾਉਂਦੀਆਂ, ਆਪਣੀ ਸਕਿੰਨ 'ਤੇ ਪਾਉਂਦੀਆਂ, ਠੀਕ ਹੈ ਨਾ। ਇਹ ਉਸ ਚੀਜ਼ਾਂ ਤੋਂ ਇਹ ਵੀ ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ ਇਹ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਇਹਦੇ 'ਚ। ਅਤੇ ਦੋ ਤਿੰਨ ਤੋਂ ਦੋ ਕੁ ਚੀਜ਼ਾਂ ਆਪਾਂ ਸੁਬਾਹ ਪਾਵਾਂਗੇ ਇਹਦੇ 'ਚ, ਉਹ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ ਪਿੱਛੇ ਵੀਡੀਓ ਦੇ ਵਿੱਚ। ਆਹ ਦੇਖੋ, ਹੁਣ ਸੁਬਾਹ ਇਹ ਕਾਲਾ ਕਾਲਾ ਹੋਇਆ ਪਿਆ। ਦੇਖੋ, ਹੁਣ ਇਹਦੇ 'ਚ ਆਪਾਂ ਇੱਕ ਦਹੀਂ ਅਤੇ ਐਲੋਵੀਰਾ ਜੈਲ, ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਆ। ਅੱਜ ਮੇਰੇ ਉਹ ਮੁੱਕੇ ਪਏ ਸੀ, ਇਸ ਕਰਕੇ ਮੈਂ ਅੱਜ ਉਹ ਨਹੀਂ ਪਾਏ, ਤਾਂ ਤੁਸੀਂ ਉਹ ਪਾ ਸਕਦੇ ਹੋ, ਠੀਕ ਆ। ਆਪਾਂ ਐਲੋਵੀਰਾ ਜੈਲ ਤੁਸੀਂ ਘਰ ਵਾਲੀ ਵੀ ਪਾ ਸਕਦੇ ਹੋ, ਮਾਰਕੀਟ ਵਾਲੀ ਵੀ ਪਾ ਸਕਦੇ ਹੋ। ਅਤੇ ਇੱਕ ਆਪਾਂ ਦਹੀਂ ਪਾਈ ਆ ਅਤੇ ਇੱਕ ਆਪਾਂ ਮਸਟਰਡ ਆਇਲ ਪਾਇਆ। ਆਇਲ ਤੁਸੀਂ ਕੋਕੋਨਟ ਵੀ ਪਾ ਸਕਦੇ। ਅਤੇ ਆਹ ਦੇਖੋ, ਹੁਣ ਅੱਧਾ ਘੰਟਾ ਫੇਰ ਮੈਂ ਰੱਖਤੀ, ਇਹਨੂੰ ਪੂਰਾ ਕਾਲੀ ਕਾਲੀ ਹੋ ਗਿਆ। ਦੇਖੋ, ਇੱਕ ਡਾਈ ਦੀ ਤਰ੍ਹਾਂ ਬਣ ਗਈ ਇਹ। ਇਹਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਕਰਕੇ ਅਤੇ ਫਿਰ ਆਪਾਂ ਇਹਨੂੰ ਲਗਾ ਲਾਂਗੇ। ਆਹ ਦੇਖੋ, ਐਲੋਵੀਰਾ ਜੈਲ ਆ ਜਿਹੜੀ ਆਪਾਂ ਇਹਦੇ 'ਚ ਪਾਵਾਂਗੇ ਹੁਣ ਐਲੋਵੀਰਾ ਜੈਲ, ਕਿਉਂਕਿ ਸੁਬਾਹ ਹੋ ਗਈ, ਹੁਣ ਨੈਕਸਟ ਮਾਰਨਿੰਗ। ਆਪਾਂ ਰਾਤ ਦੀ ਇਹਨੂੰ ਭਿੱਜਿਆ ਸੀ, ਰਾਤ ਨੂੰ ਇਹ ਕਾਲਾ ਕਾਲਾ ਹੋ ਜਾਂਦਾ ਲੋਹੇ ਦੇ ਭਾਂਡੇ 'ਚ, ਕਿਉਂਕਿ ਲੋਹੇ ਦਾ ਮਤਲਬ ਆਇਰਨ ਦਾ ਜਿਹੜਾ ਇਹਦੇ 'ਚ ਉਹ ਵੀ ਅਸਰ ਆ ਜਾਂਦਾ, ਇਸ ਕਰਕੇ। ਅਤੇ ਆਹ ਆਪਾਂ ਪਾਵਾਂਗੇ ਮਸਟਰਡ ਆਇਲ, ਯਾਨੀ ਕਿ ਸਰ੍ਹੋਂ ਦਾ ਤੇਲ। ਆਪਣੇ ਕੋਲੇ ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ ਸਰ੍ਹੋਂ ਦਾ, ਮਤਲਬ ਕੋਕੋਨਟ ਆਇਲ ਵੀ ਪਾ ਸਕਦੇ ਹੋ, ਸਰ੍ਹੋਂ ਦਾ ਵੀ ਪਾ ਸਕਦੇ ਹੋ, ਠੀਕ ਆ। ਅਤੇ ਆਪਾਂ ਇਹਦੇ 'ਚ ਅਤੇ ਤੁਸੀਂ ਕਸਟਰਡ ਆਇਲ ਵੀ ਪਾ ਸਕਦੇ ਹੋ, ਰਿੰਡ ਦਾ ਯਾਨੀ ਕਿ ਤੇਲ। ਅਤੇ ਆਪਾਂ ਇਹਦੇ 'ਚ ਸਰ੍ਹੋਂ ਦਾ ਹੀ ਪਾਇਆ ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਅਤੇ ਫਿਰ ਆਪਾਂ ਪਾਉਣੀ ਆ ਇਹਦੇ 'ਚ ਦਹੀਂ। ਇੱਕ ਆਪਾਂ ਦਹੀਂ ਪਾਉਣੀ ਆ। ਦਹੀਂ ਤੁਹਾਨੂੰ ਪਤਾ ਵੀ ਕਿੰਨਾ ਵਧੀਆ ਕੰਡੀਸ਼ਨਰ ਆ ਇੱਕ ਆਪਣੇ ਵਾਲਾਂ ਵਾਸਤੇ, ਠੀਕ ਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ, ਠੀਕ ਆ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਦਹੀਂ। ਆਹ ਦੇਖੋ, ਇਹ ਪੂਰਾ ਕਾਲੀ ਕਾਲੀ ਹੋ ਗਈ ਆ।
ਦੋ ਤਿੰਨ ਚਮਚੇ ਆਪਾਂ ਦਹੀਂ ਦੇ ਪਾ ਲੈਣੇ ਆ। ਅਤੇ ਇਹ ਤੁਸੀਂ ਮਟੀਰੀਅਲ ਆਪਦੇ ਵਾਲਾਂ ਦੇ ਹਿਸਾਬ ਨਾਲ ਮਤਲਬ ਵੱਧ ਘੱਟ ਵੀ, ਦੋ ਪੈਕਟ ਵੀ ਮਹਿੰਦੀ ਦੇ, ਤਿੰਨ ਚਾਰ ਚਮਚੇ ਆਮਲੇ ਦੇ, ਇੱਕ ਇੱਕ ਚਮਚਾ ਮਤਲਬ ਕਲੌਂਜੀ ਦਾ, ਮੇਥੀ ਦਾਣੇ ਦਾ, ਐਲੋਵੀਰਾ ਚਮਚਾ ਇੱਕ, ਠੀਕ ਆ ਨਾ, ਆਪਦੇ ਹਿਸਾਬ ਨਾਲ ਵੀ ਜਿੰਨੇ ਕੁ ਤੁਸੀਂ ਵਾਲਾਂ ਦੀ, ਜੇ ਤੁਹਾਡੀ ਲੈਂਥ ਬਹੁਤ ਜ਼ਿਆਦਾ, ਵਾਲ ਵੱਡੇ ਆ ਤੁਹਾਡੇ, ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਅਤੇ ਮੇਰੇ ਵਾਲ ਨੋਰਮਲ ਆ, ਨਾ ਮੈਂ ਲੰਬੇ ਕਹਿ ਸਕਦੀ ਉਹਨਾਂ ਨੂੰ, ਨਾ ਮੈਂ ਛੋਟੇ ਕਹਿ ਸਕਦੀ ਹਾਂ, ਠੀਕ ਆ। ਅਤੇ ਜਦੋਂ ਵੀ ਇਹ ਲਾਉਣੀ ਹੈ ਤੁਸੀਂ ਗਲਵਸ ਚੜ੍ਹਾ ਕੇ ਲਾਉਣੀ, ਨਹੀਂ ਤਾਂ ਤੁਹਾਡੇ ਸਾਰੇ ਹੱਥ ਕਾਲੇ ਹੋ ਜਾਣਗੇ ਅਤੇ ਉਹ ਪੂਰਾ ਦਿਨ ਸੂਤ।